ਕਿਉਂ ਬਈ, ਕੀ ਕਰਾਂ ਹੁਣ? ਤੜਕੇ ਦਾ ਸੋਲਾਂ ਮੰਗੀ ਗਿਆ, ਫਿਰ ਪੰਦਰਾਂ ਤੇ ਆ ਗਿਆ। ਗਰੀਬ ਆਦਮੀ ਇਹ ਵਿਚਾਰਾ, ਜੱਟ ਨਾਲ ਸੀਰੀ। ਅੱਜ ਵੀ ਦਿਹਾੜੀ ਕਟਾ ਕੇ ਆਇਆ ਵੇਚਣ। ਤੈਨੂੰ ਪਤਾ ਅੱਜ ਬਗਾਨੇ ਤਾਵੇਦਾਰੀ ਨੂੰ ਕਿਹੜਾ ਛੱਡਦਾ ਹੈ? ਔਖਾ ਬਹੁਤ ਹੈ। ਹੈਂ, ਜੱਟ ਦੀ ਜੂਨ ਬੁਰੀ ਹੈ ਵਿਚਾਰੇ ਦੀ, ਉਹ ਵੀ ਖੇਤੀਆਂ ਕਰਦਾ ਹੈ ਦਿਨ ਰਾਤ। ਜੇ ਰਾਜੀ ਖੁਸ਼ੀ ਖੇਤੀ ਪੱਕ ਜੇ ਤਾਂ ਨਜ਼ਾਰਾ ਹੈ। ਕਿਉਂ ਜੀ? ਆਹ ਦੇਖ, ਕਦੇ ਕੱਚੀ ਪੱਕੀ ਤੇ ਬੱਦਲ ਨਾ ਵਰਸੇ, ਜਿਵੇਂ ਲਾਭ ਹੀਰਾ ਕਹਿੰਦਾ ਹੁੰਦਾ ਹੈ। ਇਹ ਵਿਚਾਰਾ ਜ਼ਿਮੀਂਦਾਰ ਨਾਲ ਸੀਰੀ ਹੈਗਾ, ਦਿਨ ਰਾਤ ਦਾ ਤਾਵੇਦਾਰ ਹੈ ਭਾਈ। ਫੋਨ ਕੱਟ ਦੇ ਅੜੀ, ਫੇਰ ਕਰਾਂਗੇ ਗੱਲਾਂ। ਕੁਛ ਮਾੜਾ ਮੋਟਾ ਹੈ ਜਾਨ ਤੇਰੇ ਚ?
ਦੇਖ ਲੈ, ਚਲੋ ਹੋਰ ਦੋ ਚਾਰ।
ਦਿੰਨੇ
ਬਾ ਇੱਥੇ ਤਾਂ ਠੀਕ ਆ।
ਇੱਕੋ ਹੀ ਦੱਸ ਦੇ ਕਿੰਨੇ ਦੇ ਦਿੰਨੇ।
ਪਤਾ ਫਿਰ ਮੈਂ ਕਿ ਨਹੀਂ ਯਾਰ। ਹਾਂ, ਆਪਾਂ ਵੀ ਗਾਹੀ ਬਸ ਉਹ ਕਰਨਾ ਯਾਰ ਲੈ।
ਦੇ ਚਾਰ ਸੌ ਦਲਾਲੀ ਮੈਂ ਲੈਣੀ ਲੈਣਾ ਇਹਨਾਂ ਚੋਂ, ਦੋ ਸੌ ਰੁਪਏ ਨਗ ਲੈਣਾ। ਪਿੱਛੋਂ ਕਹਿੰਦੇ ਨੇ ਅਸੀਂ ਦਿੰਦੇ ਵੀ ਹੋਰ, ਕਿਉਂ ਵੀ ਪਹਿਲਾਂ ਕਹਿਣਾ ਹੁੰਦਾ ਮੈਂ।
ਠੀਕ ਹੈ।
ਲੈ ਦੇਖੀ ਜੋੜਾ ਕਰ ਹੱਥ ਖੋਲ, ਮੁੱਠੀ ਖੋਲ, ਇਕੱਠੀ ਨਾ ਕਰਕੇ ਖੋਲ, ਤੇਰੀ ਬੁੱਕਲ ਖੁੱਲੇ, ਦੁੱਗਣੇ ਰੁਪਈਏ ਆਉਣ ਤੇਰੇ ਲਵੇ। ਹਾਂ ਲੈ ਡਰੀ ਜਾਂਦਾ ਯਾਰ, ਕਦੇ ਮੰਡੀ 'ਚ ਨਹੀਂ ਆਇਆ।
ਕਹਿੰਦੇ ਰਾਜੂ, ਕਹਿੰਦੇ ਰਾਜੂ, ਕਹਿੰਦੇ।
ਪੂਰੇ ਦਸ ਹਜ਼ਾਰ ਦੇ ਦੇ ਓਏ। ਹੈਂ, ਇੱਕੋ ਹੀ ਦੱਸ ਦੇ ਹੁਣ ਜਮੇ ਆਖਰੀ ਸੱਟ।
ਬਾਹਰ ਜਾਵੇ ਯਾਰ ਹੋਰ।
ਕੋਈ ਹਜ਼ਾਰ ਨਹੀਂ ਪੈਂਦਾ, ਕੋਈ ਹਜ਼ਾਰ ਨਹੀਂ ਪੈਂਦਾ।
ਕਿ ਨਹੀਂ?
ਗੱਲ ਸੁਣ, ਇਹ ਵੀ ਗਰੀਬ ਹੈ। ਜਾ ਮੁੱਕ ਗਏ ਸਾਡੇ ਦਸ ਚ, ਚੱਟ ਨਿਬੜ ਗਿਆ ਕੇਸ ਤੇਰਾ, ਬਰੀ ਹੈ ਜਾਂ ਭੱਜਾ। ਮੁੜ ਕੇ ਦਾਰੂ ਨਾ ਕੱਢੀ, ਦਾਰੂ ਪੀ ਨਾ ਹੁਣ, ਛੱਡ ਦੀ।
ਪਰਚੀ ਪੁਰਚੀ ਦਾ ਦੇਖ ਲਓ ਕੋਈ ਪਰਚੀ ਇਹ ਕਟਾਉਂਦਾ ਠੀਕ ਹੈ ਗੱਲ।
ਪਰਚੀ ਤਾਂ ਆਪੋ ਆਪਦੀ ਆ ਬਈ।
ਪਰਚੀ ਆਪੋ ਆਪਦੀ। ਇਹਨੇ ਰੱਖਣੇ ਨੇ ਘਰੇ, ਦਸ ਵੀਹ ਰੁਪਏ ਛੋੜ ਕਰਦੀ। ਉਹ ਮੈਨੂੰ ਫੜਾ ਯਾਰ, ਉਹ ਤੁਹਾਡੀ ਭੈਣ ਦੇ। ਕੋਈ ਨਹੀਂ, ਕੋਈ ਨਹੀਂ, ਰੁਪਈਏ ਖਾਂਦੇ ਨੇ ਨੋਟ। ਖਰਚਾ ਥੋ ਨਹੀਂ ਨਿਕਲਦਾ ਕੋਈ।
ਮੂੰਹ ਮੂੰਹ ਤੇ ਕੱਢ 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 ਹੋ ਗਈ।
ਬਚ ਗਿਆ, ਬਚ ਗਿਆ, ਬਚ ਗਿਆ। ਉਹ ਕੋਈ ਨਹੀਂ, ਉਹ ਫਟਿਆ ਹੋਇਆ ਮੈਨੂੰ ਦੇ ਦਿਓ।
ਬੱਕਰੇ ਨੋਟ ਖਾਂਦੇ ਬੱਕਰੇ ਨੋਟ ਖਾਈ ਜਾਂਦਾ ਹੈ।
ਸਾਨੂੰ ਦੇ ਦੇ।
ਪੁਰਾਣਾ ਖੋਟਾ ਖੋਟਾ ਮੈਨੂੰ ਦੇ ਦਿਓ।
ਦੇ ਬਾਈ ਗਿਣ ਕੇ ਯਾਰ, ਗਿਣ ਲਾ ਇੰਨੇ ਤਾਂ ਇੱਕ ਹਜ਼ਾਰ ਯਾਰ ਨੂੰ ਕੀ ਆ?
ਕੱਟਾ ਗਿਣ ਲਿਆ ਲਾ ਤੂੰ।
ਅਸੀਂ ਗਿਣ ਲਾਂਗੇ ਆਪੇ।
ਆ ਕੋਈ ਨਾ ਗਿਣਤੀ ਹੋ ਜੂ ਬਈ, ਗਿਣਨਾ।
ਬੱਕਰੇ ਨੋਟ ਨੇ ਖਾਂਦੇ।
ਬੱਕਰੇ ਨੋਟ ਖਾਂਦੇ ਆ, ਕਹਿੰਦੇ ਨਹੀਂ ਖਾਂਦੇ।
ਹਾਂ,
ਕੋਈ ਨੀ, ਗਿਣ ਲਓ ਤੁਸੀਂ, ਗਿਣ ਲਓ
ਤਿੰਨ, ਚਾਰ,
ਸਾਢੇ ਦੱਸਾਂਗੇ।
ਮੇਰੀ ਅੜੀ ਹੋ ਗਈ ਸੀ, ਮੈਂ ਤੇਰੇ ਬੱਕਰੇ ਵੇਚ ਕੇ ਜਾਊਂਗਾ।
ਪੰਜ,
ਇਹ ਕਲਾਕਾਰੀ ਦਾ ਇਹ ਫਾਇਦਾ ਹੈ, ਜਿਹਦੇ ਗੈਲ ਲੱਗ ਗਿਆ ਮੈਂ ਮੈਂ ਚਿੰਤਾ ਨਾ ਮੰਨ ਹੁਣ।
ਛੇ,
ਸੱਤ, ਦਸ। ਠੀਕ ਹੈ ਬਈ, ਛੋੜ ਕਰ ਦੂੰਗੀ।
ਠੀਕ ਹੈ ਮਹਾਰਾਜ, ਕਰਾਉਂਗਾ, ਕਰਾਉਂ, ਚਿੰਤਾ ਨਾ ਮੰਨ, ਤੇਰਾ ਦਿਲ ਖੁਸ਼ ਕਰਾਉਂ ਬੰਦੇ ਤੂੰ। ਲੈ ਬਾਈ, ਉਹ ਕਿਹੜਾ ਮਾਲਕ ਆ?
ਤੂੰ ਵੀ ਦੇਖ ਲੈ, ਗਿਣ ਲਾ।
ਤੂੰ ਹੈ ਕਿ ਇਹ? ਕਿਤੇ ਪਿੱਛੋਂ ਕਦੇ ਉਹ ਰੁਪਈਏ ਤਾਂ ਹੋ ਲੈ ਕੇ ਭੱਜ ਗਿਆ, ਬੱਕਰੇ ਨਾ ਫੜਾਵੇਂ।
ਕੋਈ ਗੱਲ ਆਡ ਉਹ ਨਹੀਂ,
ਇਹ ਮੰਡੀ ਆ, ਰੌਲਾ ਵੀ ਪੈਂਦਾ।
ਕੋਈ ਗੱਲ ਆਡ।
ਉਰੇ ਆ ਜਾ ਫਿਰ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਸਾਢੇ ਦਸ। ਖੁਸ਼ ਹੋ ਕੇ ਨਾ ਇਹ ਬੰਦੇ ਨੂੰ ਸੌ ਰੁਪਿਆ ਮੋੜ ਦੇ ਦੋਵਾਂ ਚ, ਚਾਰ ਸੌ ਦੇ ਦੇ ਮੈਨੂੰ। ਖੁਸ਼ ਹੈ ਹੁਣ ਵਾਲੀ ਲਿਖਿਆਈ ਤੁਹਾਡੀ ਆਪੋ ਆਪਦੀ ਆ।
ਖੜੇ ਹੋ ਰੱਖ ਦੇ
ਚੱਕ।
ਜਦ ਗਿਣੀ ਸੀ ਫਿਰ।
ਗਿਣ ਲੈ, ਗਿਣ ਲੈ, ਗਿਣ ਲੈ, ਗਿਣ ਲੈ।
ਚਾਰ ਵਾਰ ਕੱਢੀ ਜਾਂਦਾ ਮੈਂ। ਪਰਾਂ ਪਰਾਂ ਜਾ, ਪਰਾਂ ਜਾ, ਅੱਗੋਂ ਵੀਡੀਓ ਬਣਨ ਆ ਰਹੀ ਹੈ ਕਸ਼ਮੀਰ।
ਓ ਭਾਈ ਤਾਇਆ। ਹਾਂ, ਬੀੜਾ ਬਣਦਾ ਬੀੜਾ।
ਹਾਂ, ਵੀਡੀਓ ਬਣਾ।
ਹੈ ਹੈ ਕੋਈ ਨਹੀਂ, ਕੋਈ ਨਹੀਂ।
ਮੈਨੂੰ ਕੀ ਪਤਾ ਯਾਰ, ਮੈਨੂੰ ਕੀ ਪਤਾ। ਮੇਰੇ ਪੈਰ ਗਿਆਰਾਂ ਹਜ਼ਾਰ ਬਣ ਗਈ, ਬਣ ਗਈ ਯਾਰ।
ਲੈ ਬਾਈ, ਮੈਨੂੰ ਦੇ ਦੇ, ਮੈਨੂੰ ਦੇ ਦੇ।
ਆ ਲਓ ਸੌ ਰੁਪਏ।
ਸੌ ਰੁਪਇਆ ਦੇ ਮੈਂ ਤੈਨੂੰ ਦੇਖ।